ਕਾਸੋ ਆਪਰੇਸ਼ਨ ਸਾਡਾ ਚੱਲ ਰਿਹਾ। ਸਾਡੇ ਸੀਨੀਅਰ ਅਫਸਰਾਂ ਦੇ, ਮਾਨਯੋਗ ਡੀਜੀਪੀ ਸਾਹਿਬ, ਮਾਨ- ਮਾਨਯੋਗ ਐਸਐਸਪੀ ਸਾਹਿਬ, ਉਹਨਾਂ ਦੇ ਹੁਕਮਾਂ ਦੇ ਮੁਤਾਬਕ ਕਾਸੋ ਆਪਰੇਸ਼ਨ ਚੱਲ ਰਿਹਾ। ਸ- ਸਾਡੇ ਜਿਹੜੀ ਜੁਆਇੰਟਲੀ ਜਿਹੜੀ ਟੀਮ ਬਣੀ ਹੈ ਇਸ ਆਪਰੇਸ਼ਨ ਲਈ, ਡੀਐਸਪੀ ਹੈੱਡਕੁਆਟਰ ਸਾਹਿਬ ਨੇ ਸਾਡੇ ਸਰ ਕੁਲਵਿੰਦਰ ਸਿੰਘ ਜੀ ਤੇ ਐਸਐਚਓ ਸਾਹਿਬ ਨੇ ਆਪਣੇ ਦੋਨੇ ਹੀ। ਇਹ ਜਿਹੜਾ ਪਹਿਲਾਂ ਖੰਨੇ ਰੋਡ ਤੇ ਚਲਾਇਆ ਗਿਆ, ਹੁਣ ਜਿਹੜਾ ਬੌਂਦਲੀ ਰੋਡ ਤੇ ਆ, ਜਿਹੜੇ ਬਦਨਾਮ ਬੰਦੇ ਨੇ ਪਹਿਲਾਂ ਵੇਚਣ ਵਾਲੇ, ਉਹਨਾਂ ਦੇ ਘਰ ਅਸੀਂ ਕਾਰਡਨ ਕਰਕੇ ਸਰਚ ਕੀਤੇ ਆ। ਦੌਰਾਨੇ ਕਾਸੋ ਜਿਹੜੇ ਆ ਸਾਨੂੰ ਵਧੀਆ ਅਚੀਵਮੈਂਟ ਵੀ ਜਿਹੜੀ ਮਿਲੀ ਆ। ਦੋ ਬੰਦੇ ਅਸੀਂ ਜਿਹੜੇ ਆ ਉਹ ਉਹ ਵੀ ਅਰੈਸਟ ਕੀਤੇ ਆ। ਉਹਨਾਂ ਤੋਂ ਇੰਟੌਕਸੀਕੈਂਟ ਜਿਹੜਾ ਚੀਜ਼ ਵੀ ਜਿਹੜੀ ਆ, ਸਮਾਨ ਵੀ ਬਰਾਮਦ ਕੀਤਾ ਹੈ, ਜਿਹਦੇ ਸੰਬੰਧੀ ਕਾਨੂੰਨੀ ਕਾਰਵਾਈ ਕਰ ਰਹੇ ਹਾਂ।
ਸਰ, ਕਿੰਨੀ ਕੁ ਮਾਤਰਾ 'ਚ ਹੈ ਜਿਹੜਾ ਕੁਛ?
ਉਹ ਅਜੇ ਉਹ ਤਫਤੀਸ਼ ਦੇ ਦੌਰਾਨ ਹੀ ਦੇਖਿਆ ਜਾਊ।
ਸਰ, ਕਿੰਨੇ ਕੁ ਏਰੀਏ ਨੇ ਜਿਹੜੇ ਹਲੇ ਬਾਕੀ ਨੇ ਜਾਣਾ?
ਅਸੀਂ ਜਿਹੜੇ ਦੋ ਏਰੀਏ ਚੈੱਕ ਕਰ ਲਏ ਆ, ਇਹ ਤੋਂ ਬਿਨਾਂ ਇੱਕ ਏਰੀਆ ਹੋਰ ਅਸੀਂ ਚੈੱਕ ਕਰਾਂ। ਮੈਂ ਪਬਲਿਕ ਨੂੰ ਆਪਣੀ ਨੂੰ ਮੇਰੀ ਸਾਰੀ ਸਾਡੀ ਟੀਮ ਵੱਲੋਂ ਇਹ ਅਪੀਲ ਹੈ, ਜੇ ਕਿਸੇ ਦੇ ਕੋਈ ਪਿੰਡ ਦੇ ਵਿੱਚ, ਗੁਆਂਢ ਦੇ ਵਿੱਚ ਕੋਈ ਨਸ਼ਾ ਵੇਚਦਾ ਤਾਂ ਟੋਲ ਫ੍ਰੀ ਨੰਬਰ ਹੈ ਸਾਡਾ, ਐਸਐਚਓ ਦਾ ਨੰਬਰ ਹੈ, ਮੇਰੇ ਨੰਬਰ ਤੇ ਕਿਸੇ ਵੀ ਸਮੇਂ ਦੱਸ ਸਕਦੇ ਆ। ਉਹਨਾਂ ਦੀ ਆਇਡੈਂਟੀਟੀ ਜਿਹੜੀ ਆ ਬਿਲਕੁਲ ਡਿਸਕਲੋਜ਼ ਨਹੀਂ ਕੀਤੀ ਜਾਊ, ਸੀਕਰੇਟ ਰੱਖੀ ਜਾਊਗੀ। ਬੇਝਿਜਕ ਹੋ ਕੇ ਸਾਨੂੰ ਜੇ ਕੋਈ ਵੇਚਣ ਵਾਲਾ ਬੰਦਾ ਪੈਡਲਰ ਆ, ਉਹਦੇ ਬਾਰੇ ਜ਼ਰੂਰ ਇਨਫੋਰਮੇਸ਼ਨ ਦੇਣ। ਜਿਹੜਾ ਜੇ ਕਿਸੇ ਦਾ ਬੱਚਾ ਅਡਿਕਟ ਵੀ ਹੋਇਆ ਇਸ ਕੰਮ 'ਚ, ਉਹਦੀ ਸਾਡੀ ਜ਼ਿੰਮੇਵਾਰੀ ਹੈ, ਸਰਕਾਰ ਵੱਲੋਂ ਹਦਾਇਤਾਂ ਨੇ, ਉਹਨੂੰ ਅਸੀਂ ਡੀ ਐਡਿਕਟ ਸੈਂਟਰ ਦਾਖਲ ਕਰਾਵਾਂਗੇ ਸਰਕਾਰੀ, ਜਿਹੜਾ ਸਾਡੇ ਸਿਵਲ ਹਸਪੀਟਲ ਦੇ ਵਿੱਚ ਬਣੇ ਆ, ਤੇ ਉਹਦਾ ਨਸ਼ਾ ਵੀ ਛਡਾਵਾਂਗੇ। ਉਹਦੇ ਕੋਲ ਕਾਰਵਾਈ ਵੀ ਕੋਈ ਨਹੀਂ ਕੀਤੀ ਜਾਊਗੀ। ਪਰਚਾ ਜਿਹੜੀ ਕਾਰਵਾਈ ਆ ਸਿਰਫ ਜਿਹੜੇ ਵੇਚਣ ਵਾਲੇ ਉਹਨਾਂ ਦੇ ਖਿਲਾਫ ਕੀਤੀ ਜਾਊ।